ਦੀਵਾਲੀ ਦੇ ਉੱਤੇ ਟੋਲ ਕਰਮਚਾਰੀਆਂ ਨੂੰ ਜਦ ਬੋਨਸ ਨਹੀਂ ਮਿਲਿਆ ਤਾਂ ਵੇਖੋ ਫਿਰ ਇਹਨਾਂ ਦੇ ਵੱਲੋਂ Toll Plaza ਤੋਂ ਫ੍ਰੀ ਦੇ ਵਿੱਚ ਹੀ ਗੱਡੀਆਂ ਲੰਘਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਦਰਅਸਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਟੋਲ ਪਲਾਜ਼ੇ ਦੇ ਮੁਲਾਜ਼ਮਾਂ ਨੂੰ ਜਦ ਮਾਲਕਾਂ ਨੇ ਦੀਵਾਲੀ ਦਾ ਬੋਨਸ ਨਹੀਂ ਦਿੱਤਾ ਤਾਂ ਫ੍ਰੀ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਗੱਡੀਆਂ ਲੰਘਾ ਦਿੱਤੀਆਂ ਗਈਆਂ ਤੇ ਕੰਪਨੀ ਨੂੰ ਲੱਖਾਂ ਦਾ ਨੁਕਸਾਨ ਹੋ ਗਿਆ, ਜਿਸ ਦੀਆਂ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤੇ ਦੱਸ ਦਈਏ ਕਿ ਹੋਇਆ ਕੁਝ ਅਜਿਹਾ ਕਿ ਦੀਵਾਲੀ ਤੇ ਇਹਨਾਂ ਕਰਮਚਾਰੀਆਂ ਨੂੰ ਬੋਨਸ ਨਹੀਂ ਮਿਲਦਾ ਤੇ ਇਸ ਤੋਂ ਨਾਰਾਜ਼ ਟੋਲ ਕਰਮਚਾਰੀ, ਜਿਨ੍ਹਾਂ ਦੇ ਵੱਲੋਂ ਟੋਲ ਮੈਨੇਜਰ ਨੂੰ ਬੋਨਸ ਦੇ ਲਈ ਕਿਹਾ ਜਾਂਦਾ ਹੈ, ਪਰ ਇਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਭੜਕੇ ਕਰਮਚਾਰੀਆਂ ਦੇ ਵੱਲੋਂ ਟੋਲ ਦਾ ਗੇਟ ਖੋਲ੍ਹ ਦਿੱਤਾ ਗਿਆ ਤੇ ਇੱਥੋਂ ਫ੍ਰੀ ਦੇ ਵਿੱਚ ਗੱਡੀਆਂ ਲੰਘਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਦੱਸ ਦਈਏ ਕਿ ਜਿੱਥੇ ਧਨਤੇਰਸ ਦੇ ਦਿਨਾਂ ਦੇ ਵਿੱਚ ਹਜ਼ਾਰਾਂ ਗੱਡੀਆਂ ਬਿਨਾਂ ਟੋਲ ਦਿੱਤੇ ਨਿਕਲ ਗਈਆਂ ਤੇ ਮੈਨੇਜਰ ਨੇ ਪਹਿਲਾਂ ਕਰਮਚਾਰੀਆਂ ਨੂੰ ਸਮਝਾਇਆ, ਜਦ ਉਹ ਨਹੀਂ ਮੰਨੇ ਤਾਂ ਫਿਰ ਪੁਲਿਸ ਨੂੰ ਕਾਲ ਕਰ ਦਿੱਤੀ ਗਈ। ਬੜੀ ਮੁਸ਼ਕਲ ਦੇ ਨਾਲ ਅਫਸਰਾਂ ਨੇ ਕਰਮਚਾਰੀਆਂ ਨੂੰ ਮਨਾਇਆ ਤੇ 2 ਘੰਟਿਆਂ ਬਾਅਦ ਜਾ ਕੇ ਫਤਿਹਾਬਾਦ ਟੋਲ ਟੈਕਸ ਦਾ ਕੰਮ ਸ਼ੁਰੂ ਹੋਇਆ। ਦੱਸ ਦਈਏ ਕਿ ਟੋਲ ਕੰਪਨੀ ਨੂੰ 25 ਤੋਂ 30 ਲੱਖ ਦਾ ਨੁਕਸਾਨ ਹੋਇਆ, ਉਹ ਵੀ ਸਿਰਫ ਇਸ ਕਰਕੇ ਕਿਉਂਕਿ ਕੰਪਨੀ ਦੇ ਵੱਲੋਂ ਮੁਲਾਜ਼ਮਾਂ ਨੂੰ ਜਿਹੜਾ ਹੈ ਦੀਵਾਲੀ ਬੋਨਸ ਨਹੀਂ ਦਿੱਤਾ ਜਾਂਦਾ। ਕੰਪਨੀ ਨੇ ਹਾਲ ਹੀ ਦੇ ਵਿੱਚ ਯਾਨੀ ਕਿ ਮਾਰਚ 2025 ਤੋਂ Toll Plaza ਦਾ ਠੇਕਾ ਲਿਆ ਤੇ ਟੋਲ ਤੇ 21 ਕਰਮਚਾਰੀ ਨੇ। ਦੀਵਾਲੀ ਤੇ ਕੰਪਨੀ ਨੇ ਕਰਮਚਾਰੀਆਂ ਨੂੰ ਸਿਰਫ 1100 ਰੁਪਏ ਦਾ ਬੋਨਸ ਦਿੱਤਾ ਤੇ ਕੰਪਨੀ ਦਾ ਤਰਕ ਸੀ ਕਿ ਅਜੇ ਮਾਰਚ ਦੇ ਵਿੱਚ ਹੀ ਉਹਨਾਂ ਠੇਕਾ ਲਿਆ ਹੈ ਤੇ ਉਹ ਪੂਰੇ ਸਾਲ ਦਾ ਬੋਨਸ ਕਿਉਂ ਦੇਣਗੇ। ਇਸੇ ਨੂੰ ਲੈ ਕੇ ਗੁੱਸੇ 'ਚ ਆਏ ਕਰਮਚਾਰੀ, ਜਿਨ੍ਹਾਂ ਦੇ ਵੱਲੋਂ ਫਿਰ ਦੇਖੋ ਟੋਲ ਦਾ ਗੇਟ ਹੀ ਖੋਲ ਦਿੱਤਾ ਜਾਂਦਾ ਹੈ ਤੇ ਕਈ ਗੱਡੀਆਂ ਉੱਥੋਂ ਫ੍ਰੀ ਦੇ ਵਿੱਚ ਲੰਘਾ ਦਿੱਤੀਆਂ ਗਈਆਂ। ਦੀਵਾਲੀ ਦੇ ਉੱਤੇ ਟੋਲ ਕਰਮਚਾਰੀਆਂ ਨੂੰ ਜਦ ਬੋਨਸ ਨਹੀਂ ਮਿਲਿਆ ਤਾਂ ਵੇਖੋ ਫਿਰ ਇਹਨਾਂ ਦੇ ਵੱਲੋਂ Toll Plaza ਤੋਂ ਫ੍ਰੀ ਦੇ ਵਿੱਚ ਹੀ ਗੱਡੀਆਂ ਲੰਘਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਦਰਅਸਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਟੋਲ ਪਲਾਜ਼ੇ ਦੇ ਮੁਲਾਜ਼ਮਾਂ ਨੂੰ ਜਦ ਮਾਲਕਾਂ ਨੇ ਦੀਵਾਲੀ ਦਾ ਬੋਨਸ ਨਹੀਂ ਦਿੱਤਾ ਤਾਂ ਫ੍ਰੀ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਗੱਡੀਆਂ ਲੰਘਾ ਦਿੱਤੀਆਂ ਗਈਆਂ ਤੇ ਕੰਪਨੀ ਨੂੰ ਲੱਖਾਂ ਦਾ ਨੁਕਸਾਨ ਹੋ ਗਿਆ, ਜਿਸ ਦੀਆਂ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤੇ ਦੱਸ ਦਈਏ ਕਿ ਹੋਇਆ ਕੁਝ ਅਜਿਹਾ ਕਿ ਦੀਵਾਲੀ ਤੇ ਇਹਨਾਂ ਕਰਮਚਾਰੀਆਂ ਨੂੰ ਬੋਨਸ ਨਹੀਂ ਮਿਲਦਾ ਤੇ ਇਸ ਤੋਂ ਨਾਰਾਜ਼ ਟੋਲ ਕਰਮਚਾਰੀ, ਜਿਨ੍ਹਾਂ ਦੇ ਵੱਲੋਂ ਟੋਲ ਮੈਨੇਜਰ ਨੂੰ ਬੋਨਸ ਦੇ ਲਈ ਕਿਹਾ ਜਾਂਦਾ ਹੈ, ਪਰ ਇਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਭੜਕੇ ਕਰਮਚਾਰੀਆਂ ਦੇ ਵੱਲੋਂ ਟੋਲ ਦਾ ਗੇਟ ਖੋਲ੍ਹ ਦਿੱਤਾ ਗਿਆ ਤੇ ਇੱਥੋਂ ਫ੍ਰੀ ਦੇ ਵਿੱਚ ਗੱਡੀਆਂ ਲੰਘਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਦੱਸ ਦਈਏ ਕਿ ਜਿੱਥੇ ਧਨਤੇਰਸ ਦੇ ਦਿਨਾਂ ਦੇ ਵਿੱਚ ਹਜ਼ਾਰਾਂ ਗੱਡੀਆਂ ਬਿਨਾਂ ਟੋਲ ਦਿੱਤੇ ਨਿਕਲ ਗਈਆਂ ਤੇ ਮੈਨੇਜਰ ਨੇ ਪਹਿਲਾਂ ਕਰਮਚਾਰੀਆਂ ਨੂੰ ਸਮਝਾਇਆ, ਜਦ ਉਹ ਨਹੀਂ ਮੰਨੇ ਤਾਂ ਫਿਰ ਪੁਲਿਸ ਨੂੰ ਕਾਲ ਕਰ ਦਿੱਤੀ ਗਈ। ਬੜੀ ਮੁਸ਼ਕਲ ਦੇ ਨਾਲ ਅਫਸਰਾਂ ਨੇ ਕਰਮਚਾਰੀਆਂ ਨੂੰ ਮਨਾਇਆ ਤੇ 2 ਘੰਟਿਆਂ ਬਾਅਦ ਜਾ ਕੇ ਫਤਿਹਾਬਾਦ ਟੋਲ ਟੈਕਸ ਦਾ ਕੰਮ ਸ਼ੁਰੂ ਹੋਇਆ। ਦੱਸ ਦਈਏ ਕਿ ਟੋਲ ਕੰਪਨੀ ਨੂੰ 25 ਤੋਂ 30 ਲੱਖ ਦਾ ਨੁਕਸਾਨ ਹੋਇਆ, ਉਹ ਵੀ ਸਿਰਫ ਇਸ ਕਰਕੇ ਕਿਉਂਕਿ ਕੰਪਨੀ ਦੇ ਵੱਲੋਂ ਮੁਲਾਜ਼ਮਾਂ ਨੂੰ ਜਿਹੜਾ ਹੈ ਦੀਵਾਲੀ ਬੋਨਸ ਨਹੀਂ ਦਿੱਤਾ ਜਾਂਦਾ। ਕੰਪਨੀ ਨੇ ਹਾਲ ਹੀ ਦੇ ਵਿੱਚ ਯਾਨੀ ਕਿ ਮਾਰਚ 2025 ਤੋਂ Toll Plaza ਦਾ ਠੇਕਾ ਲਿਆ ਤੇ ਟੋਲ ਤੇ 21 ਕਰਮਚਾਰੀ ਨੇ। ਦੀਵਾਲੀ ਤੇ ਕੰਪਨੀ ਨੇ ਕਰਮਚਾਰੀਆਂ ਨੂੰ ਸਿਰਫ 1100 ਰੁਪਏ ਦਾ ਬੋਨਸ ਦਿੱਤਾ ਤੇ ਕੰਪਨੀ ਦਾ ਤਰਕ ਸੀ ਕਿ ਅਜੇ ਮਾਰਚ ਦੇ ਵਿੱਚ ਹੀ ਉਹਨਾਂ ਠੇਕਾ ਲਿਆ ਹੈ ਤੇ ਉਹ ਪੂਰੇ ਸਾਲ ਦਾ ਬੋਨਸ ਕਿਉਂ ਦੇਣਗੇ। ਇਸੇ ਨੂੰ ਲੈ ਕੇ ਗੁੱਸੇ 'ਚ ਆਏ ਕਰਮਚਾਰੀ, ਜਿਨ੍ਹਾਂ ਦੇ ਵੱਲੋਂ ਫਿਰ ਦੇਖੋ ਟੋਲ ਦਾ ਗੇਟ ਹੀ ਖੋਲ ਦਿੱਤਾ ਜਾਂਦਾ ਹੈ ਤੇ ਕਈ ਗੱਡੀਆਂ ਉੱਥੋਂ ਫ੍ਰੀ ਦੇ ਵਿੱਚ ਲੰਘਾ ਦਿੱਤੀਆਂ ਗਈਆਂ।